ਅਸੀਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬਾਂਹ ਫੜੀ, ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਜਿਨ੍ਹਾਂ ਗਰੀਬਾਂ ਤੇ ਹੱਥ ਰੱਖਿਆ ਸਿਰ ਦੇ ਉੱਤੇ। ਸਾਡੇ ਖਾਤੇ 'ਚ ਆਈ ਜੀ 1,28,000। ਸਾਡਾ ਮਕਾਨ ਪਲਸਤਰ ਹੋਈ ਜਾਂਦਾ। ਬਹੁਤ-ਬਹੁਤ ਧੰਨਵਾਦ ਆ ਸਰਕਾਰ ਦਾ।
ਅਸੀਂ ਜੀ ਫਾਰਮ ਭਰਿਆ ਸੀ ਸਰਪੰਚ ਰਾਹੀਂ ਤੇ ਮੈਨੂੰ 40,000 ਦੀ ਮਦਦ ਮਿਲੀ ਹੈ। ਕਮਰਾ ਮੇਰਾ ਢਹਿਆ ਹੋਇਆ ਸੀ, ਹੁਣ ਅਸੀਂ ਨੀਂਹ ਸ਼ੁਰੂ ਕਰ ਲਈ ਆ। ਸਾਨੂੰ ਭਗਵੰਤ ਮਾਨ ਨੇ 40,000 ਦਾ ਦਿੱਤਾ। ਬਹੁਤ ਬਹੁਤ ਧੰਨਵਾਦ ਕਰਦੇ ਭਗਵੰਤ ਮਾਨ। ਇਹ ਮੈਨੂੰ 15 ਦਿਨਾਂ ਵਿੱਚ ਜੀ ਪੈਸੇ ਮਿਲ ਗਏ ਜੀ ਖਾਤੇ 'ਚ ਆ ਕੇ। ਖਾਤਾ ਵੀ ਸੁੱਖ ਨਾਲ ਬੰਦ ਪਿਆ ਸੀ, ਮੁੜ ਕੇ ਚੱਲ ਪਿਆ।
ਮੀਂਹਾਂ ਦੇ ਕਾਰਨ, ਹੜ੍ਹਾਂ ਦੇ ਕਾਰਨ ਲੋਕਾਂ ਦੇ ਮਕਾਨ ਡਿੱਗੇ ਹੋਏ ਸੀ। ਸਾਡਾ ਵੀ ਵਿੱਚ ਡਿੱਗਿਆ ਹੋਇਆ ਸੀ, ਇਸੇ ਕਾਰਨ ਛੱਤ ਪਰ ਡਿੱਗ ਪਈ ਸੀ ਜੀ। ਇਸ ਕਰਕੇ ਸਾਨੂੰ ਪਤਾ ਲੱਗਿਆ ਸੀਗਾ ਜੀ ਸਰਕਾਰ ਸਾਨੂੰ ਮੁਆਵਜ਼ੇ ਦੇ ਰਹੀ ਹੈ ਜੀ। ਉਹ ਸਾਨੂੰ 15 ਕੁ ਦਿਨਾਂ ਦੇ, 20 ਦਿਨਾਂ ਦੇ ਵਿੱਚ ਵਿੱਚ ਸਾਡੇ ਖਾਤਿਆਂ ਵਿੱਚ ਪੈਸੇ ਆ ਗਏ ਆ ਜੀ। 40,000 ਰੁਪਏ ਆਇਆ ਜੀ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਮੈਨੂੰ ਪਤਾ ਲੱਗਾ ਸੀ ਕਿ ਮਾਨ ਸਰਕਾਰ ਨੇ ਜੋ ਸਕੀਮ ਚਲਾਈ ਹੈ ਮਕਾਨ ਡਿੱਗਿਆਂ ਦੀ, ਤੋਂ ਮੈਨੂੰ ਸਰਪੰਚ ਨੇ ਦੱਸਿਆ ਕਿ ਤੁਸੀਂ ਫਾਰਮ ਭਰੋ ਅਤੇ ਫਾਰਮ ਭਰਨ ਤੋਂ ਬਾਅਦ ਮੇਰੇ 15-20 ਦਿਨ ਦੇ ਵਿੱਚ 40,000 ਰੁਪਇਆ ਮੈਨੂੰ ਮੇਰੇ ਖਾਤੇ ਵਿੱਚ ਪੈ ਗਿਆ। ਮੇਰੇ ਕੋਲ ਕੋਈ ਕਮਾਈ ਦਾ ਏਡਾ ਵੱਡਾ ਸਾਧਨ ਹੈ ਨਹੀਂ ਸੀ, ਸੋ ਮੈਂ ਇਸ ਸਕੀਮ ਦਾ ਲਾਭ ਉਠਾਉਂਦੇ ਹੋਏ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ।